ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦਾ ਅੱਜ 32ਵਾਂ ਜਨਮ ਦਿਨ ਆ। ਇਸ ਮੌਕੇ ਤੇ ਸਿੱਧੂ ਦੇ ਤਿੰਨ ਗੀਤਾਂ ਦੀ ਐਲਬਮ ਮੂਸ ਪ੍ਰਿੰਟ ਰਿਲੀਜ਼ ਹੋਣ ਜਾ ਰਹੀ ਹੈ। ਇਹਨੂੰ ਲੈ ਕੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਮੌਤ ਤੋਂ ਪਹਿਲਾਂ ਬੇਟਾ ਖੁਦ ਆਪਦੇ ਜਨਮ ਦਿਨ ਤੇ, ਮੇਰੇ ਜਨਮ ਦਿਨ ਤੇ ਤੇ ਆਪਦੀ ਮਾਂ ਦੇ ਜਨਮ ਦਿਨ ਤੇ ਗੀਤ ਰਿਲੀਜ਼ ਕਰਦਾ ਹੁੰਦਾ ਸੀ। ਇਸ ਐਲਬਮ ਨੂੰ ਰਿਲੀਜ਼ ਕਰਨ ਦੇ ਪਿੱਛੇ ਸਾਡਾ ਇਹੀ ਮਕਸਦ ਹੈ ਕਿ ਸਿੱਧੂ ਦਾ ਸ਼ੁਰੂ ਕੀਤਾ ਗਿਆ ਉਹ ਕੰਮ, ਇਹ ਸਿਲਸਿਲਾ ਕਦੇ ਥੰਮੇ ਨਾ। ਅੱਗੇ ਉਹਨਾਂ ਦੇ ਪਿਤਾ ਨੇ ਕਿਹਾ ਕਿ ਸਿੱਧੂ ਦੇ ਹਰ ਬਰਥਡੇ ਤੇ ਉਹਨਾਂ ਦੇ ਫੈਨਸ ਨੂੰ ਕੁਛ ਨਾ ਕੁਛ ਮਿਲਦਾ ਰਿਹਾ ਤੇ ਸਾਡੀ ਕੋਸ਼ਿਸ਼ ਜਾਰੀ ਰਹੂਗੀ ਤੇ ਹੁਣ ਸਿੱਧੂ ਦੇ ਜਿੰਨੇ ਵੀ ਗਾਣੇ ਰਿਕਾਰਡਸ ਨੇ, ਅਸੀਂ ਉਹਨਾਂ ਨੂੰ ਹੌਲੀ-ਹੌਲੀ ਕਰਕੇ ਰਿਲੀਜ਼ ਕਰਦੇ ਰਵਾਂਗੇ। ਇਸ ਐਲਬਮ ਦੇ ਵਿੱਚ ਸਿੱਧੂ ਨੂੰ ਚਾਹੁਣ ਵਾਲਿਆਂ ਨੂੰ ਮਿਲੂਗਾ ਜੋ ਸਿੱਧੂ ਨੇ ਉਹਨੂੰ ਜੀਂਦੇ ਜਾਗਦੇ ਦੇਖਿਆ ਸੀਗਾ। ਐਲਬਮ ਦਾ ਪੋਸਟਰ ਇੰਸਟਾਗ੍ਰਾਮ ਤੇ ਰਿਲੀਜ਼ ਕੀਤਾ ਗਿਆ ਆ। ਇਸ ਪੋਸਟਰ ਤੇ ਹੁਣ ਤੱਕ 1.3 ਮਿਲੀਅਨ ਤੋਂ ਜ਼ਿਆਦਾ ਲੋਕ ਲਾਈਕ ਕਰ ਚੁੱਕੇ ਨੇ। ਇਸ ਐਲਬਮ ਦੇ ਵਿੱਚ ਤਿੰਨ ਗੀਤ ਨੇ, 0008, ਨੇਲਸ ਤੇ ਟੇਕ ਨੋਟਸ ਸ਼ਾਮਿਲ ਨੇ। ਹੁਣ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਦਾ ਜਨਮ 11 ਜੂਨ 1993 ਨੂੰ ਮਾਨਸਾ ਜ਼ਿਲ੍ਹਾ ਦੇ ਮੂਸੇ ਪਿੰਡ ਵਿੱਚ ਹੋਇਆ ਸੀਗਾ ਤੇ 29 ਮਈ 2022 ਨੂੰ ਸਿੱਧੂ ਮੂਸੇਵਾਲੇ ਦੀ ਮਾਨਸਾ ਦੇ ਪਿੰਡ ਜਵਾਹਰਕੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਧੰਨਵਾਦ ਜੀ।